ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾ ਨ ਸਕੈ ਜਲ। ਕਿ ਮੈਂ ਹੁਣ ਇੱਦਾਂ ਦਾ ਧਨ ਇਕੱਠਾ ਕਰ ਲਿਆ ਹੈ, ਇੱਦਾਂ ਦੀ ਜਾਇਦਾਦ ਬਣਾ ਲਈ ਹੈ, ਜਿਹੜੀ ਜਾਇਦਾਦ ਨਾ ਤੇ ਚੋਰੀ ਹੋ ਸਕਦੀ ਹੈ, ਨਾ ਉਹਨੂੰ ਸੰਨ ਲੱਗ ਸਕਦੀ ਹੈ, ਚੋਰ ਲਿਜਾ ਸਕਦਾ ਹੈ, ਨਾ ਤੇ ਉਹ ਪਾਣੀ ਦੇ ਵਿੱਚ ਸੜ ਸਕਦੀ ਹੈ ਤੇ ਨਾ ਹੀ ਪਾਣੀ ਦੇ ਵਿੱਚ ਰੁੜ ਸਕਦੀ ਹੈ। ਇੱਦਾਂ ਦੀ ਜਾਇਦਾਦ ਬਣਾ ਲਈ ਹੈ। ਤੇ ਖਿਆਲ ਕਰਿਓ ਰੇ, ਜਿਹੜੀ ਅਸੀਂ ਸੰਸਾਰੀ ਜਾਇਦਾਦ ਹੈ ਉਹਨੂੰ ਹਰ ਕੰਮ ਦੇ ਵਿੱਚ ਜਦੋਂ ਅਸੀਂ ਵਰਤਦੇ ਹਾਂ ਨਾ, ਤੇ ਉਹਦੇ ਤੇ ਕਿਸੇ ਨਾ ਕਿਸੇ ਪਾਸਿਓਂ ਨੁਕਸਾਨ ਹੋ ਹੀ ਜਾਂਦਾ, ਸਾਡੇ ਹੱਥੋਂ ਖੁੱਸ ਜਾਂਦੀ ਹੈ। ਧਨ ਦੌਲਤ ਘਰ ਦੇ ਵਿੱਚ ਹੈ, ਪੈਸਾ, ਜਵਾਹਰਾਤ, ਹੀਰੇ ਨੇ, ਹੋ ਸਕਦਾ ਚੋਰ ਆਉਣ, ਸੰਨ ਲਾਉਣ, ਚੋਰੀ ਕਰਕੇ ਲੈ ਕੇ ਚਲੇ ਜਾਣ। ਹੋ ਸਕਦਾ ਬਹੁਤਾ ਪਾਣੀ ਆ ਜਾਵੇ ਤੇ ਜੋ ਕੁਝ ਸਾਡੇ ਕੋਲ ਹੈ ਸਾਰਾ ਕੁਝ ਰੁੜ ਜਾਵੇ। ਹੋ ਸਕਦਾ ਹੈ ਸਾਡੇ ਪਏ ਹੋਏ ਜਾਇਦਾਦ ਦੀ ਕਾਗਜ਼ ਨੂੰ, ਉਹਨਾਂ ਕਾਗਜ਼ਾਂ ਨੂੰ ਅੱਗ ਲੱਗ ਜਾਵੇ ਜਿਹੜੇ ਅਸੀਂ ਬੜੇ ਸਾਂਭ ਕੇ ਰੱਖਦੇ ਹਾਂ, ਪੈਸੇ ਨੂੰ ਅੱਗ ਲੱਗ ਜਾਵੇ। ਇੰਨਾ ਹੀ ਨਹੀਂ, ਸਾਹਿਬ ਜੀ ਕਹਿੰਦੇ ਪਾਣੀ ਆ ਜਾਵੇ ਤੇ ਸਾਰਾ ਕੁਝ ਰੁੜ ਜਾਵੇ, ਤੇਰੇ ਪਾਸ ਰਵੇ ਕੁਝ ਨਾ, ਤੇ ਕੀ ਕਰੇਗਾ? ਤੇਰਾ ਪੱਖ ਤੇ ਕਮਜ਼ੋਰ ਹੋ ਗਿਆ ਜਾਇਦਾਦ ਵਾਲਾ, ਜਿਹਦੇ ਤੇ ਤੂੰ ਹੱਥ ਰੱਖ ਕੇ ਕਹਿੰਦਾ ਸੀ ਕਿ ਇਹ ਮੇਰਾ ਸਾਰਾ ਕੁਝ ਹੈ, ਪਰ ਟਾਈਮ ਆਉਣ ਤੇ ਸਾਰਾ ਕੁਝ ਤੇਰੇ ਤੋਂ ਖੁੱਸ ਜਾਵੇ, ਹੱਥੋਂ ਨਿਕਲ ਜਾਵੇ, ਤੇਰੇ ਕੁਝ ਰਿਹਾ ਹੀ ਕੁਝ ਨਹੀਂ ਹੈ। ਤੂੰ ਕੀ ਕਵੇਂਗਾ ਕਿ ਮੇਰੇ ਕੋਲ ਅੱਜ ਜਾਇਦਾਦ ਹੈ? ਤੂੰ ਕਵੇਂਗਾ ਕਿ ਮੈਂ ਕੰਗਾਲ ਹੋ ਗਿਆ ਹਾਂ। ਇਸੇ ਕਰਕੇ ਮਹਾਰਾਜ ਕਹਿੰਦੇ ਇੱਕ ਤੈਨੂੰ ਜਾਇਦਾਦ ਮੈਂ ਦਿੰਦਾ ਹਾਂ। ਮਹਾਰਾਜ ਕਹਿੰਦੇ ਨੇ ਕਿ ਭਾਈ ਦੇਖ, ਮੇਰੇ ਕੋਲੇ ਨਾਮ ਧਨ ਹੈ, ਮੇਰੇ ਕੋਲੇ ਨਾਮ ਧਨ ਦੀ ਜਾਇਦਾਦ ਹੈ, ਜਿਹਨੂੰ ਨਾ ਕਦੇ ਸੰਨ ਲੱਗਦੀ ਹੈ, ਨਾ ਕਦੇ ਚੋਰੀ ਹੁੰਦੀ ਹੈ ਤੇ ਨਾ ਕਦੇ ਉਹ ਪਾਣੀ ਦੇ ਵਿੱਚ ਰੁੜ ਸਕਦੀ ਹੈ। ਇਸ ਕਰਕੇ ਐਸੇ ਨਾਮ ਧਨ ਨੂੰ ਹਿਰਦੇ ਦੇ ਵਿੱਚ ਲੈ ਕੇ ਆ, ਇਹ ਜਾਇਦਾਦ ਇਕੱਠੀ ਕਰ ਤੇ ਖਿਆਲ ਕਰੀ ਤੂੰ ਇਸ ਦੁਨੀਆ ਤੋਂ ਚਲਾ ਵੀ ਜਾਵੇਂਗਾ ਨਾ, ਇਹ ਨਾਮ ਧਨ ਤੇਰੇ ਨਾਲ ਹੀ ਜਾਵੇਗਾ, ਇਹ ਖਜ਼ਾਨਾ, ਇਹ ਜਾਇਦਾਦ ਤੇਰੇ ਨਾਲ ਜਾਵੇਗੀ। ਬਾਕੀ ਸਾਰਾ ਕੁਝ ਜੋ ਕੁਝ ਤੂੰ ਕਮਾਇਆ ਹੈ, ਜੋ ਕੁਝ ਤੂੰ ਖੱਟਿਆ ਹੈ, ਜਿਹੜੀ ਜਾਇਦਾਦ ਦੀ ਮਲਕੀਅਤ ਦੀ ਤੂੰ ਮਾਣ ਕਰਦਾ ਹੈ, ਗੱਲ ਕਰਦਾ, ਉਹ ਇੱਥੇ ਰਹਿ ਜਾਵੇਗੀ।